ਪਰ ਮੈਨੂੰ ਪਰਮਾਤਮਾ ਨੇ ਇੰਨੀ ਤਾਕਤ ਦਿੱਤੀ ਕਿ ਇਹ ਕੰਮ ਆਪਾਂ ਕਰਨਾ ਹੀ ਕਰਨਾ। ਵੀਹ ਸਾਲ ਤੋਂ ਮੈਂ ਜੁਟਿਆ ਇਸ ਕੰਮ ਕਰਨ ਨੂੰ, ਮਗਰ ਜਦੋਂ ਮੈਂ ਸੇਵਾ ਕੀਤੀ, ਤਿੰਨ ਮਹੀਨੇ ਹੋ ਗਏ ਮੈਂ ਇਹਨੂੰ ਬਣਵਾ ਰਿਹਾ। ਪਰ ਛੇਆਂ ਦਿਨਾਂ ਬਾਅਦ ਉਹਨੇ ਸਾਰੇ ਹਥਿਆਰ ਮੈਨੂੰ ਦੇ ਦਿੱਤੇ ਕਿ ਤੂੰ ਜੋ ਮਰਜ਼ੀ ਕਰੀ। ਅੱਜ ਉਹਦਾ ਨਤੀਜਾ ਕਿ ਮੈਂ ਤੁਹਾਡੇ ਸਾਹਮਣੇ।
ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਗੁਰੂ ਦੀ ਸੇਵਾ ਬਹੁਤ ਹੀ ਔਖੀ ਹੈ, ਆਪਾ ਭਾਵ ਗਵਾ ਕੇ ਸਿਰ ਦੇ ਕੇ ਕਰਨੀ ਪੈਂਦੀ ਹੈ। ਜਿਸ ਤੋਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਆਪਣਾ ਸਿਰ ਤੇ ਮਿਹਰ ਭਰਿਆ ਹੱਥ ਦੇ ਕੇ ਕਰਵਾ ਲੈਣ, ਉਹੀ ਕਰ ਸਕਦਾ। ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸਰਦਾਰ ਅਵਤਾਰ ਸਿੰਘ ਜੀ ਵੱਲੋਂ ਚਾਂਦੀ ਦੇ ਬਾਟੇ ਤੇ ਕਹੀਆਂ ਦੀ ਸੇਵਾ ਕੀਤੀ ਗਈ। ਇਸ ਮੌਕੇ ਉਹਨਾਂ ਨੇ ਬੜੇ ਹੀ ਭਾਵੁਕ ਹੋ ਕੇ ਦੱਸਿਆ ਕਿ ਕਿਵੇਂ ਪਿਛਲੇ ਵੀਹ ਸਾਲਾਂ ਤੋਂ ਮਨ 'ਚ ਭਾਵਨਾ ਲੈ ਕੇ ਉਹ ਸੇਵਾ ਵਿੱਚ ਜੁਟੇ ਹੋਏ ਸਨ। ਐਕਸੀਡੈਂਟ ਹੋਣ ਤੋਂ ਬਾਅਦ ਹਿੱਲਿਆ ਵੀ ਨਹੀਂ ਸੀ ਜਾਂਦਾ, ਪਰ ਸ਼੍ਰੀ ਗੁਰੂ ਰਾਮਦਾਸ ਜੀ ਦੀ ਅਜਿਹੀ ਕਿਰਪਾ ਹੋਈ ਕਿ ਉਹਨਾਂ ਨੇ ਆਪ ਹੱਥ ਦੇ ਕੇ ਇਹ ਸੇਵਾ ਲਈ। ਭਾਵੁਕ ਹੋਏ ਅਵਤਾਰ ਸਿੰਘ ਜੀ ਨੇ ਕੀ ਕਿਹਾ, ਆਓ ਸੁਣਾਉਂਦੇ ਹਾਂ।
ਹਰ ਵੇਲੇ ਮੇਰੇ ਕੋਲ ਰੋਣ ਹੀ ਹੁੰਦਾ ਸੀ, ਕਿਉਂਕਿ ਮੇਰੇ ਕੋਲ ਕੋਈ ਲਫ਼ਜ਼ ਕਹੇ ਨਹੀਂ ਜਾਂਦੇ। ਪਰ ਮੈਨੂੰ ਪਰਮਾਤਮਾ ਨੇ ਇੰਨੀ ਤਾਕਤ ਦਿੱਤੀ ਕਿ ਇਹ ਕੰਮ ਆਪਾਂ ਕਰਨਾ ਹੀ ਕਰਨਾ। ਵੀਹ ਸਾਲ ਤੋਂ ਮੈਂ ਜੁਟਿਆ ਇਸ ਕੰਮ ਕਰਨ ਨੂੰ ਵੀ ਪਰਮਾਤਮਾ ਮੇਰੇ ਕੋਲ ਇੱਕ ਕੰਮ ਕਰਾਵੇ। ਮਗਰ ਜਦੋਂ ਮੈਂ ਸੇਵਾ ਕੀਤੀ, ਤਿੰਨ ਮਹੀਨੇ ਹੋ ਗਏ ਮੈਂ ਇਹਨੂੰ ਬਣਵਾ ਰਿਹਾ। ਪਹਿਲੇ ਤਾਂ ਲੱਭਣੇ ਹੀ ਬੜੇ ਬੰਦੇ ਔਖੇ ਆ ਕਿ ਕੋਈ ਸਹੀ ਚੀਜ਼ ਬਣਾ ਕੇ ਦੇਵੇ। ਜੇ ਕਿ ਲੱਭ ਵੀ ਪਏ ਤੇ ਲੱਭਦਿਆਂ ਲੱਭਦਿਆਂ ਮੇਰੇ ਪੰਜ ਪਰਮਾਤਮਾ ਨੇ ਐਕਸੀਡੈਂਟ ਕੀਤੇ ਬਹੁਤ ਜ਼ਬਰਦਸਤ, ਪਰ ਫੇਰ ਵੀ ਉਹਨਾਂ ਬਚਾਇਆ। ਐਂਡ ਇਹੋ ਜਿਹਾ ਹਥਿਆਰ ਉਹਨਾਂ ਮੇਰੇ ਕੋਲ ਖੋਹ ਲਿਆ ਕਿ ਮੈਂ ਜਿਹਨੂੰ ਕਹਿੰਦੇ ਹਿੱਲ ਵੀ ਨਹੀਂ ਸਕਦਾ, ਹਿੱਲ ਵੀ ਨਹੀਂ ਸਕਦਾ ਸੀ। ਪਰ ਛੇਆਂ ਦਿਨਾਂ ਬਾਅਦ ਉਹਨੇ ਸਾਰੇ ਹਥਿਆਰ ਮੈਨੂੰ ਦੇ ਦਿੱਤੇ ਕਿ ਤੂੰ ਜੋ ਮਰਜ਼ੀ ਕਰੀ। ਅੱਜ ਉਹਦਾ ਨਤੀਜਾ ਕਿ ਮੈਂ ਤੁਹਾਡੇ ਸਾਹਮਣੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਚੜ੍ਹਦੀ ਕਲਾ ਗੁਰੂ ਰਾਮਦਾਸ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰਿਵਾਰ ਦਾ ਸਤਿਕਾਰ ਵੀ ਕੀਤਾ ਗਿਆ ਤੇ ਇਸ ਮੌਕੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਵੱਲੋਂ ਕੀ ਕਿਹਾ ਗਿਆ, ਆਓ ਸੁਣਾਉਂਦੇ ਹਾਂ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਰਦਾਰ ਅਵਤਾਰ ਸਿੰਘ ਜੀ ਜੋ ਯੂਨੀਵਰਸਿਟੀ ਲਾਗੇ ਰਹਿੰਦੇ ਨੇ, ਇਹਨਾਂ ਵੱਲੋਂ ਅੱਜ ਇਹ ਸੇਵਾ ਕ- ਕੀਤੀ ਗਈ ਹੈ, ਜਿਨ੍ਹਾਂ ਵਿੱਚ ਪੰਜ ਚਾਂਦੀ ਦੇ ਬਾਟੇ ਤੇ ਪੰਜ ਚਾਂਦੀ ਦੀਆਂ ਕਹੀਆਂ ਜਿਹੜੀਆਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨੂੰ ਸੇਵਾ ਅਰਪਿਤ ਕੀਤੀਆਂ ਗਈਆਂ। ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਇਹਨਾਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਇਹ ਇਸੇ ਤਰ੍ਹਾਂ ਹੀ ਜਿਹੜੀ ਇਹ ਸੇਵਾ ਕਰਦੇ ਰਹਿਣ, ਕਿਉਂਕਿ ਗੁਰੂ ਰਾਮਦਾਸ ਜੀ ਦਾ ਜਿਹੜਾ ਦਰ ਆ ਇਹ ਸੰਗਤਾਂ ਦੀਆਂ ਸੇਵਾਵਾਂ ਨਾਲ ਹੀ ਕਾਮਯਾਬ ਆ। ਲੰਗਰ ਦੀ ਸੇਵਾ ਆ, ਜਿਹੜੀਆਂ ਹੋਰ ਸੇਵਾਵਾਂ ਨੇ ਇਹ ਸਾਰੀਆਂ ਸੰਗਤਾਂ ਹੀ ਕਰਦੀਆਂ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਤੰਦਰੁਸਤੀ, ਸਿਹਤਯਾਬੀ ਬਖਸ਼ਣ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।